ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਨੇੜੇ ਬਰਗਾੜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਗੱਡੀਆਂ ਵਾਲੇ ਬਾਈ ਦੇ ਘਰੇ ਤਿੰਨ ਬਹੁਤ ਚੰਗੀਆਂ ਟੌਪ ਦੀਆਂ ਝੋਟੀਆਂ ਖੀਰੀਆਂ ਸੇਲ ਲਈ ਅਵੇਲੇਬਲ ਹੈ। ਜੇ ਕੋਈ ਭੈਣ ਭਰਾ ਖੀਰੀਆਂ ਝੋਟੀਆਂ ਲੈਣ ਦਾ ਚਾਹਵਾਨ ਹੋਵੇ ਤੇ ਬਾਈ ਦੇ ਘਰੇ ਆ ਜਾਓ ਤੇ ਆਪਦਾ ਸੌਦਾ ਕਰਕੇ ਲੈ ਜਾਓ। ਨਗ ਵੀ ਤਿੰਨੇ ਪੂਰੇ ਚੋਟੀ ਦੇ ਆ। ਇੱਕ ਬੂਰੀ ਆ ਜਿਹੜੀ ਹਰੇਕ ਭੈਣ ਭਰਾ ਦੀ ਡਿਮਾਂਡ ਹੁੰਦੀ ਹੈ ਕਿ ਬਾਈ ਯਾਰ ਬੂਰੀ ਝੋਟੀ ਲੈਣੀ ਆ ਜਾਂ ਮੱਝ ਲੈਣੀ। ਮੈਨੂੰ ਬਹੁਤ ਫੋਨ ਲਾਉਂਦੇ ਭੈਣ ਭਰਾ, ਬੂਰੀ ਤੇ ਜਰਸੀ ਦੇ ਬਹੁਤ ਫੋਨ ਆਉਂਦੇ, ਪਰ ਨਗ ਹੀ ਥੋੜੇ ਆ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ। ਖੀਰੀ ਬੂਰੀ ਝੋਟੀ ਪੂਰੇ ਵੱਡੇ ਕੱਦ ਕਾਠ ਵਾਲੀ, ਫੁੱਲ ਸੁਨੱਖੀ, ਛੋਟੀ ਸਿੰਗੀ ਨਾਲ ਦੀ ਮੁੜੀ ਹੋਈ ਆ ਤੇ ਦੋ ਮੋਹਰਾ ਨਸਲ ਦੀਆਂ ਝੋਟੀਆਂ ਆ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਤਿੰਨੇ ਖੀਰੇ ਜਾਨਵਰ ਆ। ਜੇ ਕੋਈ ਭੈਣ ਭਰਾ ਖੀਰੀਆਂ ਝੋਟੀਆਂ ਲੈਣ ਦਾ ਚਾਹਵਾਨ ਹੋਵੇ ਤੇ ਬਾਈ ਦੇ ਘਰੇ ਆ ਜਾਓ ਤੇ ਸੌਦਾ ਕਰਕੇ ਲੈ ਜਾਓ। ਝੋਟੀਆਂ ਫੁੱਲ ਚੰਗੀਆਂ, ਇਨਫੋਰਮੇਸ਼ਨ ਲੈ ਦੇਣਾ, ਜਾਇਜ਼ ਜੀ ਕੀਮਤ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਿਹਤਾਂ ਵੇਤਾਂ ਕਾਇਮ ਆ?
ਵਧੀਆ ਵਧੀਆ, ਠੀਕ ਠਾਕ, ਕਿਰਪਾ ਤੁਹਾਡੀ ਜੀ।
ਨਹੀਂ, ਕਿਰਪਾ ਮਹਾਰਾਜ ਦੀ ਆ।
ਇਹ ਨਾਮ ਸੇਵਕ ਸਿੰਘ, ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਨਾਮ ਐਡਰੈਸ ਦੱਸ ਦਈਏ। ਮੋਬਾਈਲ ਨੰਬਰ ਦੱਸ ਦਈਏ।
9814104404 ਜੀ।
ਤਿੰਨ ਜਾਨਵਰ
ਹਾਂਜੀ, ਅੱਜ ਖੀਰੀਆਂ ਤਿੰਨ ਝੋਟੀਆਂ ਨਗੀਨੇ ਆ ਜੀ।
ਕਿਹੜੇ ਪਾਸੇ ਲੱਗੇ?
ਜਿਹੜੇ ਪਾਸੇ ਮਰਜ਼ੀ ਲੱਗ ਜੂ, ਟੌਪ ਹੀ ਆ ਸਾਰੀਆਂ।
ਚਲੋ ਇੱਕ ਪਾਸੋਂ ਸ਼ੁਰੂ ਕਰ ਲਓ, ਜਿਹੜੇ ਪਾਸੋਂ ਮਰਜ਼ੀ ਕਰੋ।
ਉਧਰੋਂ ਲੱਗ ਜਾਂਦੇ ਖੀਰੀਆਂ।
ਚਲੋ ਬੂਰੀ ਤੋਂ ਹੀ ਲੱਗੋ ਪਹਿਲਾਂ। ਇਹ ਬੂਰੀ ਤਾਂ ਹੀਟ ਚ ਆਈ ਲੱਗਦੀ ਆ।
ਹਾਂ ਬਈ, ਇਹ ਹੀਟ ਚਾ ਤਾਰਾਂ ਕਰਦੀ ਆ, ਦਿਖਾ ਦਿਓ, ਐਵੇਂ ਨਾ ਕੋਈ ਕਹਿ ਦੇ ਵੀ ਐਵੇਂ ਗੱਪ ਮਾਰੀ ਜਾਂਦਾ ਬੰਦਾ, ਚੰਗੀ ਤਰ੍ਹਾਂ ਤਸੱਲੀ ਨਾਲ ਦਿਖਾ ਦਿਓ।
ਹੂੰ ਹੂੰ
ਇਹ ਹੁਣ ਆਪਦੀ ਮਰਜ਼ੀ ਨਾਲ ਅਗਲਾ ਟੀਕਾ ਭਰਾ ਲਊਗਾ, ਜਿਹੜੇ ਵੀ ਸਾਹਨ ਦਾ ਭਰਾਉਣਾ ਹੋਇਆ।
ਹਾਂ, ਜਿਹੜਾ ਸਾਹਨ ਦਾ ਅਗਲੇ ਨੂੰ ਲੱਗਦਾ।
ਹਾਂਜੀ ਹਾਂਜੀ, ਐਵੇਂ ਆਪਾਂ ਪਹਿਲਾਂ ਹੀ ਟੀਕਾ ਭਰਾ ਦਈਏ, ਸੱਚ ਤਾਂ ਫਿਰ ਵੀ ਨਹੀਂ ਮੰਨਣਾ ਨਾ, ਤੇ ਨਾ ਹੀ ਇਹਨੇ ਮੰਨ ਲਓ ਚੈੱਕ ਪਾਸ ਹੋਣਾਗਾ, ਤੇ ਉਹ ਅਗਲਾ ਆਪਦੀ ਮਰਜ਼ੀ ਨਾਲ ਹੀ ਭਰਾ ਲਊਗਾ ਟੀਕਾ।
ਸੱਚ ਫੇਰ ਵੀ ਨਹੀਂ ਮੰਨਦਾ ਅਗਲਾ। ਹਾਂ, ਕੱਢ ਬਾਹਰ ਨੂੰ। ਦੋਸਤੋ, ਦੁੱਧ ਵਾਲੇ ਦੰਦਾਂ 'ਚ ਖੀਰੀ ਟੌਪ ਦੀ ਸੁਨੱਖੀ ਬੂਰੀ ਝੋਟੀ ਸੇਲ ਹੈ। ਝੋਟੀਆਂ ਦਾ ਤਿੰਨ ਸੇਲ ਹੈ। ਪਹਿਲਾਂ ਤੁਹਾਨੂੰ ਬੂਰੀ ਵਿਖਾ ਦਿੰਦੇ ਆ, ਦੋ ਮੋਹਰਾ ਨਸਲ ਦੀਆਂ। ਇਸ ਟਾਈਮ ਹੀਟ 'ਚ ਆਈ ਹੋਈ ਹੈ। ਜੇ ਕਿਸੇ ਨੇ ਬੂਰੇ ਸਾਹਨ ਦਾ ਸੀਮਾ ਲਵਣ, ਕੱਢ ਬਾਹਰ ਨੂੰ, ਤੇ ਬੂਰੇ ਦਾ ਲਵਾ ਸਕਦਾ, ਤੇ ਜੇ ਕਿਸੇ ਨੇ ਨੀਲੀ ਰਾਵੀ ਦਾ ਬੱਚਾ ਲੈਣਾ ਬੂਰਾ, ਤੇ ਅਗਲਾ ਨੀਲੀ ਰਾਵੀ ਦਾ ਵੀ ਲਵਾ ਸਕਦਾ, ਕਿਉਂਕਿ ਨੀਲੀ ਰਾਵੀ ਦੇ ਵੀ ਟੱਚ ਦੀ ਆ। ਚਾਰੇ ਪੈਰਾਂ ਤੇ ਵਾਈਟ ਨਿਸ਼ਾਨ ਹੈਗੇ ਆ, ਮੱਥੇ ਬੱਲ ਹੈ ਤੇ ਸੂਲ ਤੇ ਵੀ ਨਿਸ਼ਾਨ ਹੈ। ਨੀਲੀ ਰਾਵੀ ਦੀਆਂ ਵੀ ਨਿਸ਼ਾਨੀਆਂ ਕੰਪਲੀਟ ਕਰਦੀ ਹੈ।
ਨਗੀਨਾ ਹੀ ਆ ਬਈ ਇਹ,
ਪੂਰੀ ਟੌਪ ਦੀ ਬੂਰੀ, ਫੁੱਲ ਸੁਨੱਖੀ, ਦੁੱਧ ਵਾਲੇ ਦੰਦਾਂ 'ਚ ਖੀਰੀ ਝੋਟੀ। ਆਈ ਨਹੀਂ ਗਾ ਕਿ ਹੈਗੀ ਵੀ ਕਿਤੇ ਹਿਮਾਚਲ ਵਾਲੀ ਜਰਸੀ ਵਾਂਗੂ ਮਰੀ ਜੀ ਆ। ਪੂਰੇ ਵੱਡੇ ਕੱਦ ਕਾਠ ਵਾਲੀ, ਫੁੱਲ ਹੀ ਜਾਨ ਵਾਲੀ ਆ। ਚਾਰ ਹੀ ਥਣ ਆ ਮੋਟੇ ਮੋਟੇ, ਕੋਈ ਵਾਧੂ ਫੋਟ ਛਾਂਗ ਹੈ ਨਹੀਂ। ਤੇ ਛੋਟੀ ਸੁਨੱਖੀ ਜਾਵਾਂ, ਸਿੰਗੀ ਨਾਲ ਦੀ ਮੁੜੀ ਹੋਈ ਆ।
ਨਗੀਨਾ ਹੀ ਆ, ਦਿਖਾ ਦਿਓ।
ਜੇ ਕੋਈ ਭੈਣ ਭਰਾ ਬੂਰਾ ਜਾਨਵਰ ਲੈਣ ਦਾ ਚਾਹਵਾਨ ਹੋਵੇ, ਡਿਮਾਂਡ ਬਹੁਤ ਹੈ। ਨਗ ਕੋਈ ਟਾਵਾਂ ਟੱਲਾ ਹੀ ਬੂਰਾ ਤਾਂ ਮੱਥੇ ਲੱਗਦਾ, ਬੂਰਾ ਹੋਵੇ, ਨੀਲੀ ਰਾਵੀ ਦਾ ਹੋਵੇ ਜਾਂ ਜਰਸੀ ਹੋਵੇ, ਕਿਉਂਕਿ ਨਗ ਹੀ ਥੋੜੇ ਆ।
ਘਰੇ ਬਈ ਖੜੀ ਐ ਲੱਗੂਗੀ ਜਿਵੇਂ ਥਾਰ ਖੜੀ ਹੁੰਦੀ ਅਗਲੇ ਦੇ ਘਰੇ।
ਹਾਂ, ਇਹ ਤਾਂ ਗੱਲ ਤੇਰੀ ਪੱਕੀ ਆ।
ਕੋਈ ਸ਼ੱਕ ਨਹੀਂ ਇਹਦੇ 'ਚ, ਥਾਰ ਨਾਲੋਂ ਵੀ ਵੱਧ ਚੜਾਈ ਆ ਇਹਦੀ। ਇਸ ਟਾਈਮ ਹੀਟ 'ਚ ਆਈ ਹੋਈ ਆ, ਤੁਸੀਂ ਵੇਖ ਸਕਦੇ ਆ, ਸੂਲ ਜਮਾਂ ਤਾਰਾਂ ਨਾਲ ਲਿਬੜੀ ਹੋਈ ਆ। ਜਿਹਦੇ ਪਸੰਦ ਆਉਂਦੀ ਆ, ਜਿਹੜਾ ਅਗਲੇ ਨੂੰ ਬੁੱਲ ਚੰਗਾ ਲੱਗਦਾ, ਆਪਦੇ ਮਨਪਸੰਦ ਬੁੱਲ ਦਾ ਤੁਸੀਂ ਜਾਂਦੇ ਹੀ ਸੀਮਨ ਲਵਾ ਸਕਦੇ ਆ। AI ਭਾਵੇਂ ਜਾਣ ਸਾਰ ਹੀ ਕਰਾ ਲਓ। ਇਸ ਟਾਈਮ ਫੁੱਲ ਹੀਟ 'ਚ ਆ, ਕੱਦ ਵੱਡਾ, ਵਜਨ ਫੁੱਲ, ਦੁੱਧ ਵਾਲੇ ਦੰਦਾਂ 'ਚ ਖੀਰੀ।
FD ਬਣ ਜਾਣੀ ਆ ਬਈ ਇਹ ਤਾਂ। ਇਹਨੇ ਤਾਂ ਮੰਨ ਕੇ ਚੱਲੋ ਵੀ 10-15 ਹਜ਼ਾਰ ਮਹੀਨਾ ਨਾਲ ਜੋੜਨਾ ਹੀ ਜੋੜਨਾ ਕਰਮ ਵਾਲੀ ਨੇ।
ਤੇ ਬੈਂਕ ਜੋੜਦੀ ਨਹੀਂ, ਜਾਇਜ਼ ਜਿਹਾ ਮੁੱਲ
ਬੈਂਕ ਇਹਨੇ ਜੋੜਦੀ ਨਹੀਂ ਗੀ। ਜਾਇਜ਼ ਦਾ ਫੋਨ ਤੇ ਹੀ ਕਰ ਲਾਂਗੇ ਬਈ।
ਹੋਊ। ਜਾਇਜ਼ ਜੀ,
ਜਮਾਂ ਜਾਇਜ਼ ਹੋਊਗਾ, ਇੰਨਾ ਜਮਾਂ ਨਿੱਕਾ ਨਿੱਕਾ, ਜਮਾਂ ਨਿੱਕਾ ਜਿਹਾ।
ਨਿੱਕਾ ਜਿਹਾ। ਦੋਸਤੋ, ਇੰਨਾ ਕੁ ਭਾਅ ਹੋਊ, ਬਾਈ ਕਹਿੰਦਾ ਨਿੱਕਾ ਜਿਹਾ। ਤੇ ਬਾਈ ਕਹਿੰਦਾ FD ਆ, ਪਰ FD ਨਾਲੋਂ ਵੀ ਚੰਗੀ ਆ। ਜਿੱਦਣ ਤਿਆਰ ਹੋ ਗਈ 2 ਲੱਖ ਮੁੱਲ ਕਰਨਾ ਅਗਲੇ ਨੇ। ਖੀਰੀ ਝੋਟੀ ਟੌਪ ਦੀ, ਦੁੱਧ ਵਾਲੇ ਦੰਦਾਂ 'ਚ ਕੱਚੀ ਖੀਰੀ, ਹੀਟ 'ਚ ਆਈ ਹੋਈ ਆ। ਨਿੱਕਾ ਜਿਹਾ ਮੁੱਲ ਹੋਣਾ, ਬਾਈ ਕਹਿੰਦਾ ਜਮਾਂ ਨਿੱਕਾ ਜਿਹਾ, ਫੁੱਲ ਸੁਨੱਖੀ ਆ, ਵੱਡਾ ਕੱਦ, ਫੁੱਲ ਵਜਨ। 2 ਨੰਬਰ ਤੇ ਆ ਜਾ।
ਇਹ ਵੀ ਬਈ ਖੀਰੀ ਹੈਗੀ।
ਠੀਕ ਆ,
ਹਾਂਜੀ, ਇਹ ਵੀ 2 ਸਾਲ ਦੀ ਉਮਰ ਹੈਗੀ, ਇਹ ਵੀ ਬਸ 2 ਕੁ ਮਹੀਨਿਆਂ ਤੱਕ, 1.5-2 ਮਹੀਨੇ ਤੱਕ ਲੈ ਲੂਗੀ ਸੀਮਨ।
ਕੱਢੀਏ ਬਾਹਰ ਨੂੰ।
ਹਾਂਜੀ,
ਦੋਸਤੋ, ਇਹ ਮੋਹਰਾ ਨਸਲ ਦੀ ਕੱਟੀ, ਦੁੱਧ ਵਾਲੇ ਦੰਦਾਂ 'ਚ, ਮਹੀਨੇ ਖੰਡ ਤੱਕ ਇਹਨੇ ਵੀ ਸੀਮਨ ਲੈ ਲੈਣਾ। ਹੋ ਸਕਦਾ ਪਹਿਲਾਂ ਹੀਟ 'ਚ ਆ ਜੇ, ਨਹੀਂ ਪਾਊਡਰ ਪੂਡਰ ਪਾ ਲਿਓ ਇੱਕ ਅੱਧਾ ਡੱਬਾ ਤੇ 15 20 25 ਦਿਨਾਂ 'ਚ ਇਹਨੇ ਹੀਟ 'ਚ ਆ ਜਾਣਾ। ਆ ਇਸ ਟਾਈਮ ਹੀਟ 'ਚ ਹੋ ਸਕਦਾ, ਚਲੋ ਉਦਾਂ ਹੀ ਕਈ ਵਾਰ ਪਤਾ ਨਹੀਂ ਹੁੰਦਾ, ਜਾਨਵਰ ਦੋਵਾਂ ਚਾਰਾਂ ਦਿਨਾਂ 'ਚ ਤੁਹਾਡੀ ਕਿਸਮਤ ਨੂੰ ਪਹਿਲਾਂ ਆ ਜੇ, ਤੇ ਨਹੀਂ 15 20 ਦਿਨਾਂ 'ਚ ਐਂਡ ਮਹੀਨੇ ਦੇ ਅੰਦਰ ਅੰਦਰ ਇਹਨੇ ਹੀਟ 'ਚ ਆ ਜਾਣਾ। ਦੁੱਧ ਵਾਲੇ ਦੰਦਾਂ 'ਚ ਖੀਰੀਆਂ ਝੋਟੀਆਂ ਤਿੰਨ। ਇੱਕ ਨੰਬਰ ਬੂਰੀ ਟੌਪ ਦੀ ਸੁਨੱਖੀ ਸੀ, 2 ਨੰਬਰ ਮੋਹਰਾ ਨਸਲ ਦੀ ਫੁੱਲ ਸੁਨੱਖੀ, ਇਹਦੇ ਵੀ ਥਣ ਚਾਰ ਹੀ ਆ। ਝੋਲੀ ਇਹਦੀ ਵੀ ਪੂਰੀ ਚੰਗੀ ਆ, ਝੋਲੀ 1 ਨੰਬਰ ਦੀ ਵੀ ਚੰਗੀ ਆ, ਝੋਲੀ 2 ਨੰਬਰ ਦੀ ਵੀ ਚੰਗੀ ਆ। ਸਿੰਗ ਇਹਦਾ ਵੀ ਬਹੁਤ ਸੋਹਣਾ, ਸਿੰਗ ਨਹੀਂ ਕਹਿ ਸਕਦੇ, ਸਿੰਗੀ ਆ ਛੋਟੀ ਜਮਾਂ, ਨਾਲ ਦੀ ਮੁੜੀ ਹੋਈ ਆ।
ਇਹਦਾ ਬਈ ਗਹਿਣਾ ਹੀ ਆ, ਜਿਹਨੇ ਮੰਨ ਲਓ ਸੋਨਾ ਰੱਖ ਲਿਆ ਘਰੇ ਤੇ ਇਹ ਕਾਲਾ ਸੋਨਾ, ਬਸ ਉਹ ਪੀਲਾ ਸੋਨਾ, ਗੱਲ ਇੱਕ ਹੀ ਆ।
ਹਾਂ ਦੋਸਤੋ, ਗੱਲ ਇਹ 'ਚ ਕੋਈ ਝੂਠ ਨਹੀਂ, ਜਿੱਦਣ ਤਿਆਰ ਹੋ ਜਾਂਦੀਆਂ ਝੋਟੀਆਂ ਇਹ 1.5 1.5 2-2 ਲੱਖ ਦੀਆਂ ਝੋਟੀਆਂ, ਕਿਉਂਕਿ ਹੁਣ ਤਾਂ ਦਰਮਿਆਨੀ ਮੱਝ ਤੁਹਾਨੂੰ ਵੀ ਪਤਾ ਲੱਖ ਰੁਪਈਏ ਦੀ ਆਉਂਦੀ ਆ। ਮੱਝ ਕਹਿੰਦਾ ਮੈਂ ਸੂਇਆਂ ਵਾਲੀ, ਝੋਟੀ ਤਾਂ 1.25 ਲੱਖ ਦੀ ਆਉਂਦੀ ਆ ਘੱਟੋ ਘੱਟ, 11 ਕਿਲੋ ਦੁੱਧ ਵਾਲੀ, 11 12 ਵਾਲੀ ਤਾਂ ਹੋ ਸਕਦਾ ਉਦੋਂ ਵੀ ਵੱਧ ਆਵੇ ਭੋਰਾ 10,000। ਤੇ ਫੁੱਲ ਚੰਗੀਆਂ ਝੋਟੀਆਂ, ਇੰਨੀਆਂ ਚੰਗੀਆਂ ਝੋਟੀਆਂ ਛੇਤੀ ਵੀਡੀਓ ਤੇ ਤੁਸੀਂ ਡੇਲੀ ਵੀਡੀਓ ਵੇਹਨੇ ਹੀ ਆ, ਮੇਰੀਆਂ ਵੀ ਵੇਹਦੇ ਹੋਗੇ, ਹੋਰ ਭੈਣ ਭਰਾਵਾਂ ਦੀਆਂ ਵੀ ਵੀਡੀਓ ਵੇਹਦੇ ਹੋਗੇ, ਬਹੁਤ ਭੈਣ ਭਰਾ ਵੀਡੀਓ ਬਣਾਉਂਦੇ ਆ। ਤੇ ਇੰਨੀਆਂ ਚੰਗੀਆਂ ਝੋਟੀਆਂ ਕਿਤੇ 20 25 ਦਿਨਾਂ 'ਚ ਇੱਕ ਅੱਧੀ ਵੀਡੀਓ ਮੱਥੇ ਲੱਗਦੀ ਆ। ਇਹ 2 ਨੰਬਰ ਦਾ ਮੁੱਲ ਕਿ ਉਹਦਾ ਫੋਨ ਤੇ
ਦੋ ਨੰਬਰ ਨਹੀਂ, ਇਹਦਾ ਕਰ ਦਿੰਦੇ ਆ, ਦੋਨਾਂ ਦਾ ਜੋੜੇ ਦਾ ਉਹਨਾਂ ਦਾ ਕਰ ਦਿੰਦੇ ਆ। ਇਹ ਦੇ ਦਾਂਗੇ 45,000 ਦੀ ਬਈ।
ਇਹ 45,000।
ਹਾਂਜੀ ਹਾਂਜੀ,
ਦੋਸਤੋ, 2 ਨੰਬਰ ਝੋਟੀ 45,000 ਦੀ ਦੇ ਦੇਣੀ ਆ।
ਥਣ ਇਹਦੇ ਵੀ ਬਈ ਚਾਰ, ਸਾਰੀਆਂ ਦੇ ਹੋਣਗੇ ਚਾਰ ਚਾਰ ਹੀ ਥਣ।
ਝੋਲੀਆਂ ਬਹੁਤ ਸੋਹਣੀਆਂ, ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀਆਂ ਜਿੱਦਣ ਤਿਆਰ ਹੋ ਜਾਂਦੀਆਂ, ਸੋਹਣੇ ਵੱਡੇ ਹਵਾਨੇ ਤਿਆਰ ਕਰਕੇ ਸੋਹਣੀਆਂ ਆ। ਪਹਿਲੀਆਂ ਦੋਵੇਂ ਝੋਟੀਆਂ ਸੇਮ ਹੀ ਹਾਈਟ ਦੀਆਂ, ਓਡਾ ਹੀ ਕੱਦ ਆ ਦੋਵਾਂ ਦਾ, ਫੁੱਲ ਹੀ ਵਜਨ ਹੈ ਤੇ ਸਿੰਗੀਆਂ ਵੀ ਫੁੱਲ ਹੀ ਸੋਹਣੀਆਂ, ਛੋਟੀਆਂ ਛੋਟੀਆਂ ਜਮਾਂ ਨਾਲ ਦੀ ਮੁੜੀਆਂ ਹੋਈਆਂ। 3 ਨੰਬਰ ਤੇ ਆ ਜਾ।
ਇਹ ਬਈ 18 ਕੁ ਮਹੀਨਿਆਂ ਦੀ ਕੱਟੀ ਹੈ ਜੀ, ਖੀਰੀ ਹੈ।
ਠੀਕ ਹੈ।
ਹਾਂਜੀ ਹਾਂਜੀ।
ਇਹ ਕਿੰਨੇ ਦੀ?
ਇਹ 40,000 ਦੀ ਦੇ ਦਾਂਗੇ।
ਕੱਢ ਬਾਹਰ ਨੂੰ। ਦੋਸਤੋ, ਥਣ ਪਹਿਲਾਂ ਇਹਦੇ ਵੀ ਚੈੱਕ ਕਰਾ ਦੇਣਾ।
ਇਹਦੀ ਤਾਂ ਝੋਲੀ ਉਹਨਾਂ ਨਾਲੋਂ ਵੀ ਬਈ ਵੱਡੀ ਲੱਗਦੀ ਆ।
ਹਾਂ,
ਥਣ ਇਹਨਾਂ ਇਹਦੇ ਪੂਰੇ ਟੌਪ ਦੇ ਥਣ ਇਹਦੇ ਲੱਗੇ।
ਉਹਨਾਂ ਨਾਲ ਪੂਰਾ ਝੋਲੀ ਵੱਧ ਪੱਟੀ ਵਿਖਾਉਂਦੀ ਆ। ਇਹ 40,000 ਦੀ ਦੇ ਦੇਣੀ ਆ। 2 ਨੰਬਰ 45,000 ਦੀ। 1 ਨੰਬਰ ਦਾ ਤਾਂ ਬਾਈ ਕਹਿੰਦਾ ਨਿੱਕਾ ਜਿਹਾ ਮੁੱਲ ਹੋਣਾ, ਕਰ ਲਾਂਗੇ ਫੋਨ ਤੇ, ਕੋਈ ਗੱਲ ਨਹੀਂ, ਬੇਫਿਕਰ ਹੋ ਕੇ ਅਗਲਾ ਫੋਨ ਲਾ ਲੇ। ਸਿੰਗ ਇਹਦਾ ਵੀ ਸੋਹਣਾ। ਇਹ 18 ਮਹੀਨਿਆਂ ਦੀ ਆ, ਇਹ ਉਹਨਾਂ ਨਾਲੋਂ 2 ਕੁ ਮਹੀਨੇ ਬਾਈ ਕਹਿੰਦਾ ਛੋਟੀ ਆ। 18 ਮਹੀਨੇ ਇਹਦੀ ਉਮਰ ਆ ਤੇ ਮੁੱਲ ਵੀ ਫਿਰ 2 ਨੰਬਰ ਨਾਲੋਂ ਇਹਦਾ 5000 ਘੱਟ ਆ, 40,000 ਦੀ ਵੀਰ ਕਹਿੰਦਾ ਦੇ ਦੇਣੀ ਆ। ਮਤਲਬ ਤਿੰਨ ਕੱਟੀਆਂ ਸੇਲ ਹੈ, ਖੀਰੀਆਂ ਤਿੰਨੇ ਪੂਰੀਆਂ ਭਾਰੀਆਂ ਜਾਨ ਵਾਲੀਆਂ, ਇਹਨਾਂ ਦੇ ਵਿੱਚੋਂ ਕੋਈ ਵੀ ਮਰੀ ਹੰਬੀ ਜੀ ਕੋਈ ਵੀ ਨਹੀਂ। ਹਾਂ ਹਾਂ, ਆ ਝੋਲੀ ਵੇਖ ਲਓ, ਗੱਭਣਾਂ ਵਾਂਗੂ ਵਿਖਾਉਂਦੀ ਆ।
ਝੋਲੀ ਦਿਖਾ ਦੇ ਝੋਲੀ। ਮਗਰੀ ਆ ਗਈ।
ਹਾਂ, ਆ ਰਾਣੋ ਮਗਰੀ ਆ ਗਈ, ਮੋਹ ਕਰਦੀ ਐ ਵੀ ਕਿ ਨਾਲ ਹੀ ਜਾਊਂ ਕਹਿੰਦੀ ਮੈਂ।
ਆ ਜਾ।
ਤੇ ਮੈਨੂੰ ਲੱਗਦਾ ਕਿਸੇ ਕਰਮ ਵਾਲੇ ਦੇ ਘਰੇ ਗਈ ਲੈ ਇਹ, ਕਿਉਂਕਿ ਹਜੇ ਵੀਡੀਓ ਬਣੀ ਜਾਂਦੀ ਹੈ, ਭੱਜ ਭੱਜ ਬਾਹਰ ਨੂੰ ਆਉਂਦੀ ਆ ਇਹ, ਤੇ ਵੀਡੀਓ ਪੈਣ ਸਾਰ ਤੇ ਕਿਸੇ ਕਰਮ ਵਾਲੇ ਦੇ ਘਰੇ ਇਹਨੇ ਉਦੋਂ ਹੀ ਉੱਠ ਜਾਣਾ। ਇਹ ਸੇਵਕ ਬੰਦਾ ਬਹੁਤ ਨਰਮ ਆ, ਇਹਨਾਂ ਨਾਲ ਗੱਲਾਂ ਵੀ ਕਰਦਾ ਰਹਿੰਦਾ।
ਇਹ ਬਈ ਸਹੀ ਪਰਿਵਾਰ ਹੀ ਆਪਣਾ ਇਹ ਆ।
ਹਾਂ, ਇਹ ਵੀ ਗੱਲ ਆ, ਰੋਜੀ ਰੋਟੀ ਆ।
ਰੋਜੀ ਰੋਟੀ ਹੈ, ਸਹੀ ਪਰਿਵਾਰ ਹੀ ਇਹ ਆ।
ਬਾਈ ਕਹਿੰਦਾ ਇਹ ਮੇਰਾ ਪਰਿਵਾਰ ਆ। ਚਲੋ ਵਧੀਆ ਗੱਲ ਆ, ਇਹ ਬਾਈ ਦੀ ਕਿਰਤ ਕਮਾਈ ਰੋਟੀ ਸਭ ਕੁਝ ਇਹੀ ਆ।
ਸਾਡੇ ਤਾਂ ਜਵਾਕ ਵੀ ਬਈ ਆ ਕੇ ਇਹਨਾਂ ਨਾਲ ਖੇਡਦੇ ਆ ਪਹਿਲਾਂ।
ਠੀਕ ਹੈ।
ਹਾਂਜੀ।
ਬਾਕੀ ਫੋਨ ਨੰਬਰ ਸਕਰੀਨ ਤੇ ਆ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਖੀਰੀਆਂ ਟੌਪ ਦੀਆਂ ਝੋਟੀਆਂ ਸੇਲ ਆ, ਦੋ ਕਾਲੀਆਂ ਇੱਕ ਬੂਰੀ, ਫੁੱਲ ਚੰਗੀ ਐ, ਇਸ ਟਾਈਮ ਹੀਟ ਚ ਆਈ ਹੋਈ ਆ। ਭਾਵੇਂ ਜਾਂਦਾ ਹੀ ਅਗਲਾ AI ਕਰਾ ਲੇ, ਜਿਹਦੇ ਜਿਹੜਾ ਵੀ ਬੁੱਲ ਪਸੰਦ ਆਉਂਦਾ ਅਗਲਾ ਉਹੀ ਸਾਂਭ ਦਾ ਸੀਮਨ ਲਵਾ ਲਿਆ। ਤੁਸੀਂ ਵੇਖ ਸਕਦੇ ਆ ਸੂਲ ਜਮਾਂ ਤਾਰਾਂ ਨਾਲ ਭਰੀ ਆ। ਬਾਕੀ ਪਿੰਡ ਰਨ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਨੇੜੇ ਬਰਗਾੜੀ ਰਹਿ ਜਾਂਦਾ, ਬਾਜਾਖਾਨਾ ਵੀ ਨੇੜੇ ਹੀ ਆ। ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਵੇਂ ਵੀਡੀਓ ਦੇ ਨਾਲ।